S T V production Surrey Canada Paul Waraich show ਦੇ ਵਿੱਚ ਸਵਾਗਤ ਹੈ ਤੁਹਾਡਾ ਸਭ ਦਾ। ਪਿਛਲੇ ਐਪੀਸੋਡ ਦੇ ਵਿੱਚ ਆਪਾਂ ਗੱਲ ਕੀਤੀ ਸੀ ਪੰਜਾਬ ਦੇ ਮਹਾਰਾਜਿਆਂ ਦੀ, ਮਹਾਰਾਜਾ ਪਟਿਆਲਾ ਦੀ ਗੱਲਬਾਤ ਕੀਤੀ ਸੀ। ਅੱਜ ਵੀ ਆਪਾਂ ਮਹਾਰਾਜਾ ਪਟਿਆਲਾ ਦੀ ਹੀ ਗੱਲਬਾਤ ਕਰਾਂਗੇ। ਅੱਜ ਦਾ ਸਿਰਲੇਖ ਹੈ ਧੀਆਂ ਬਦਲੇ ਜਗੀਰਾਂ। ਮਹਾਰਾਜਾ ਪਟਿਆਲਾ ਦੇ ਸਮੇਂ ਦੌਰਾਨ ਕੁਝ ਲੋਕਾਂ ਦੀ ਇਹ ਸੋਚ ਬਣ ਚੁੱਕੀ ਸੀ, ਧੀ ਤਾਂ ਪਰਾਇਆ ਧਨ ਹੈ, ਧੀ ਵਿਆਹ ਕੇ ਦੂਜੇ ਘਰ ਤੋਰਨੀ ਹੈ, ਫਿਰ ਕਿਉਂ ਨਾ ਮਹਾਰਾਜੇ ਨੂੰ ਦੇ ਦਿੱਤੀ ਜਾਵੇ, ਇਹ ਮਹਿਲਾਂ ਦੀ ਰਾਣੀ ਬਣ ਜਾਵੇਗੀ ਅਤੇ ਸਾਡੇ ਵੀ ਨਸੀਬ ਖੁੱਲ੍ਹ ਜਾਣਗੇ, ਬਦਲ ਜਾਣਗੇ। ਸਾਨੂੰ ਪੱਕਾ ਯਕੀਨ ਹੈ ਕਿ ਸਾਡੀ ਧੀ ਰਾਣੀ ਸੱਚੀ ਮੁੱਚੀ ਰਾਣੀ ਬਣ ਜਾਵੇਗੀ। ਰਿਆਸਤ ਦੇ ਕੁਝ ਪਰਿਵਾਰਾਂ ਦੇ ਅਜਿਹੇ ਸ਼ਬਦ ਆਮ ਸੁਣੇ ਜਾਂਦੇ ਸਨ। ਬੇਸ਼ੱਕ ਇਹ ਸ਼ਬਦ ਕਾਲਪਨਿਕ ਹਨ, ਪਰ ਇਹਨਾਂ ਵਿੱਚ ਸੱਚਾਈ ਹੈ। ਰਿਆਸਤ ਦੇ ਪੁਰਾਣੇ ਬਜ਼ੁਰਗਾਂ ਅਤੇ ਵਿਦਵਾਨਾਂ ਦੇ ਸ਼ਬਦਾਂ ਦੇ ਆਧਾਰ 'ਤੇ ਇਹ ਗੱਲ ਕਰ ਰਹੇ ਹਾਂ। ਮਹਾਰਾਜਿਆਂ ਦੇ ਇਤਿਹਾਸ ਦੀਆਂ ਪੁਸਤਕਾਂ ਵਿੱਚ ਵੀ ਲਿਖਤਾਂ ਮਿਲਦੀਆਂ ਹਨ। ਉਹਨਾਂ ਮੁਤਾਬਕ ਇਹ ਗੱਲਾਂ ਸੱਚ ਹਨ। ਮਹਾਰਾਜਾ ਭੁਪਿੰਦਰ ਸਿੰਘ ਵੱਲੋਂ ਦਿੱਤੀਆਂ ਜਾਂਦੀਆਂ ਜਗੀਰਾਂ ਸਦਕਾ ਲੋਕ ਮਹਾਰਾਜਾ ਪਟਿਆਲਾ ਦੇ ਮਹਿਲਾਂ ਵਿੱਚ ਆਪਣੀਆਂ ਧੀਆਂ ਆਪ ਪਹੁੰਚਾਉਣ ਲੱਗ ਪਏ ਸਨ ਤਾਂ ਕਿ ਉਹਨਾਂ ਨੂੰ ਵੱਡੀਆਂ ਜਗੀਰਾਂ ਮਿਲਣ। ਇਸ ਕਰਕੇ ਮਹਾਰਾਜਾ ਪਟਿਆਲਾ ਦੇ ਮਹਿਲਾਂ ਵਿੱਚ ਅੱਲ੍ਹੜ ਮੁਟਿਆਰਾਂ ਦੀ ਗਿਣਤੀ ਕਾਫੀ ਸੀ। ਇਹ ਕੁਆਰੀਆਂ ਅੱਲ੍ਹੜ ਮੁਟਿਆਰਾਂ ਪਹਾੜੀ ਇਲਾਕਿਆਂ ਅਤੇ ਰਿਆਸਤ ਦੇ ਪਿੰਡਾਂ ਦੇ ਵਿੱਚੋਂ ਚੁਣ-ਚੁਣ ਕੇ ਲਿਆਂਦੀਆਂ ਜਾਂਦੀਆਂ ਸਨ। ਮਹਾਰਾਜੇ ਵੱਲੋਂ ਅਕਸਰ ਹੀ ਇਹਨਾਂ ਅੱਲ੍ਹੜ ਮੁਟਿਆਰਾਂ ਨੂੰ ਤਾਂਤਰਿਕ ਸਭਾਵਾਂ ਵਿੱਚ ਬੁਲਾ ਕੇ ਉਹਨਾਂ ਦੀ ਕਾਮਕ ਤ੍ਰਿਪਤੀ ਕਰਵਾਈ ਜਾਂਦੀ ਸੀ। ਮਹਾਰਾਜਾ ਪਟਿਆਲਾ ਬੜਾ ਐਸ਼ਪ੍ਰਸਤ ਸੀ। ਮਹਾਰਾਜਾ ਵੱਡਾ ਪਿਆਕੜ ਵੀ ਸੀ। ਕਈ ਵਾਰ ਸਾਰੀ ਸਾਰੀ ਰਾਤ ਸ਼ਰਾਬ ਦੀਆਂ ਮਹਿਫਲਾਂ ਚੱਲਦੀਆਂ ਰਹਿੰਦੀਆਂ ਸਨ। ਮਹਾਰਾਜੇ ਦੇ ਕੁਝ ਹਿਤੈਸ਼ੀ ਅਤੇ ਅੰਗਰੇਜ਼ ਟੀਚਰ ਉਸ ਨੂੰ ਸ਼ਰਾਬ ਅਤੇ ਸ਼ਬਾਬ ਤੋਂ ਰੋਕਦੇ ਵੀ ਸਨ, ਪਰ ਕੁਝ ਸਵਾਰਥੀ ਦਰਬਾਰੀ ਉਸ ਨੂੰ ਜ਼ਿਆਦਾਤਰ ਸ਼ਰਾਬੀ ਅਤੇ ਔਰਤਾਂ ਵਿੱਚ ਵਿਅਸਤ ਦੇਖਣਾ ਚਾਹੁੰਦੇ ਸਨ। ਦਰਬਾਰੀ ਉਸ ਨੂੰ ਭਾਰਤ ਦੇ ਵੱਖ-ਵੱਖ ਖੇਤਰਾਂ ਵਿੱਚੋਂ ਲਿਆਂਦੀਆਂ ਖੂਬਸੂਰਤ ਔਰਤਾਂ ਵਿੱਚ ਘੇਰੀ ਰੱਖਦੇ ਸਨ। ਲਗਾਤਾਰ ਅਜਿਹਾ ਵਰਤਾਰਾ ਵਾਪਰਦਾ ਸੀ। ਮਹਾਰਾਜਾ ਵੀ ਮਰਦ ਹੋਣ ਦੇ ਨਾਤੇ ਐਸੀਆਂ ਕੁਰੀਤੀਆਂ ਤੋਂ ਬਚ ਨਾ ਸਕਿਆ। ਮਹਾਰਾਜ ਦੇ ਮਹਿਲ ਦੇ ਕਿਸੇ ਕੋਨੇ ਵਿੱਚ ਸਾਰੀ ਸਾਰੀ ਰਾਤ ਤਾਂਤਰਿਕ ਸਭਾਵਾਂ ਵੀ ਚੱਲਦੀਆਂ ਰਹਿੰਦੀਆਂ ਸਨ, ਜਿੱਥੇ ਕੁਝ ਖਾਸ ਗਿਣੇ ਚੁਣੇ ਮਹਿਮਾਨ ਹੀ ਜਾ ਸਕਦੇ ਹਨ, ਆਮ ਇਨਸਾਨ ਉੱਥੇ ਨਹੀਂ ਸੀ ਜਾ ਸਕਦਾ। ਸੋ ਅਗਲੇ ਐਪੀਸੋਡ ਦੇ ਵਿੱਚ ਹੋਰ ਵੀ ਵਿਸਥਾਰ ਦੇ ਵਿੱਚ ਇਹ ਗੱਲਬਾਤ ਕਰਾਂਗੇ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਦਾ ਸਾਈਨ we on ਕਰ ਲਓ, ਤਾਂ ਕਿ ਜਿਹੜੀ ਵੀ ਨਵੀਂ ਵੀਡੀਓ ਅਸੀਂ ਪਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ ਤੇ ਤੁਸੀਂ ਆਪਣੀ ਜਾਣਕਾਰੀ ਵਿੱਚ ਵਾਧਾ ਕਰ ਸਕੋ। ਪੰਜਾਬ ਦੇ ਹੋਰ ਮਹਾਰਾਜੇ ਕੀ ਕੀ ਕਰਦੇ ਸਨ, ਅੱਜ ਤਾਂ ਪਟਿਆਲੇ ਦੇ ਮਹਾਰਾਜੇ ਬਾਰੇ ਹੋਰ ਹੀ ਬੜਾ ਵਿਸਥਾਰ ਦੇ ਵਿੱਚ ਤੁਹਾਨੂੰ ਦੱਸਾਂਗੇ, ਪਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੇ ਸੁਝਾਅ ਵੀ ਤੁਸੀਂ ਲਿਖ ਕੇ ਸਾਡੇ ਤੱਕ ਜ਼ਰੂਰ ਪਹੁੰਚਾਇਆ ਕਰੋ। ਵੀਡੀਓ ਦੇ ਥੱਲੇ ਆਪਣੇ ਸੁਝਾਅ ਲਿਖ ਕੇ ਸਾਡੇ ਤੱਕ ਜ਼ਰੂਰ ਪਹੁੰਚਾਓ ਕਿ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ। ਧੰਨਵਾਦ।